ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਬੇ ਦੀਆਂ ਛਬੀਲਾਂ ਛਕ ਕੇ ਜਾਣਾ ਵਾਹਿਗੁਰੂ ਜੀ। ਠੰਡਾ ਮਿੱਠਾ ਜਲ ਛਕ ਕੇ ਵਾਹਿਗੁਰੂ ਜੀ, ਠੰਡਾ ਮਿੱਠਾ ਜਲ ਛਕ ਕੇ, ਜਲ ਛਕ ਕੇ ਵਾਹਿਗੁਰੂ ਜੀ, ਜਲ ਛਕ ਕੇ।
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸ਼ਹੀਦੋਂ ਕੀ ਚਿਤਾਓਂ ਪਰ ਲੱਗੇਂਗੇ ਹਰ ਬਰਸ ਮੇਲੇ। ਸੋ ਹਰ ਬਰਸ ਦੀ ਤਰ੍ਹਾਂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਨੂੰ ਤੀਹ ਮਈ ਸੋਲਾਂ ਸੌ ਛੇ ਵਾਲੇ ਦਿਨ ਲਾਹੌਰ ਸ਼ਹਿਰ ਦੇ ਵਿੱਚ ਇਸਲਾਮਿਕ ਧਰਮ ਨੇ ਵੱਖ-ਵੱਖ ਤਸੀਹੇ ਦੇ ਕੇ ਸ਼ਹੀਦ ਕੀਤਾ ਤੇ ਉਹਨਾਂ ਦੀ ਸ਼ਹਾਦਤ ਸਿੱਖ ਕੌਮ ਲਈ ਇੱਕ ਬਹੁਤ ਵੱਡਾ ਚਾਨਣ ਮਨਾਰਾ ਬਣ ਗਿਆ। ਉਸ ਸਮੇਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਪੂਰੇ ਕੱਲਾ ਪੰਜਾਬ ਵਿੱਚ ਨਹੀਂ, ਪੂਰੇ ਹਿੰਦੁਸਤਾਨ ਤੇ ਪੂਰੇ ਵਰਲਡ ਦੇ ਵਿੱਚ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀਆਂ ਜਿੱਥੇ ਜਿੱਥੇ ਵੀ ਸਿੱਖ ਸ਼ਰਧਾਲੂ ਵਸ ਰਹੇ ਨੇ, ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਲੱਗਦੀਆਂ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ time news twenty four, New Punjab news and Pro Times twenty four ਚੈਨਲਾਂ ਦੇ ਰਾਹੀਂ ਇੱਥੋਂ ਪੱਟੀ ਤਹਿਸੀਲ ਦੇ ਬਿਲਕੁਲ ਨਜ਼ਦੀਕ ਪਿੰਡ ਬਾਹਮਣੀ ਵਾਲਾ, ਇੱਥੇ ਮੇਨ ਸੜਕ ਦੇ ਉੱਤੇ ਜਿਹੜੀ ਪੱਟੀ ਤੋਂ ਬਾਹਮਣੀ ਵਾਲੇ ਤੇ ਬਾਹਮਣੀ ਵਾਲੇ ਤੋਂ ਪੱਟੀ ਨੂੰ ਜਾ ਰਹੀ ਆ, ਇਹ ਬਾਈਕਾਂ ਵਾਲੇ ਵਾਲੀਆਂ ਸੰਗਤਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਉਹ ਉਪਰਾਲਾ ਸੰਗਤਾਂ ਨੂੰ ਆਉਂਦੀਆਂ ਜਾਂਦੀਆਂ ਨੂੰ ਠੰਡੇ ਮਿੱਠੇ ਪਾਣੀ ਦਾ ਲੰਗਰ ਛਕਾ ਰਹੇ ਨੇ ਤੇ ਖੁਸ਼ੀ ਪ੍ਰਾਪਤ ਕਰ ਰਹੇ ਨੇ। ਤੇ ਇਹਨਾਂ ਨੂੰ ਆਪਾਂ ਪੁੱਛਦੇ ਹਾਂ, ਇਸ ਟਾਈਮ ਜਿਹੜੇ ਮੁੱਖ ਪ੍ਰਬੰਧਕ ਨੇ, ਇਹ ਮੇਰੇ ਖੱਬੇ ਸੱਜੇ ਖੜੇ ਆ, ਤੇ ਇਹਨਾਂ ਨੂੰ ਆਪਾਂ ਇਹ ਪੁੱਛਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਤੇ
ਪਿੰਡ ਬਾਹਮਣੀ ਦੀ ਸੰਗਤ, ਬਾਈਕਾਂ ਦੀ ਸੰਗਤ, ਸਾਨੂੰ ਅੱਠ ਸਾਲ ਹੋ ਗਏ ਇੱਥੇ ਸੇਵਾ ਕਰਦਿਆਂ ਨੂੰ, ਰਾਹਗੀਰਾਂ ਨੂੰ ਜਲ ਛਕਾਉਂਦਿਆਂ ਨੂੰ ਬਹੁਤ ਦਿਲ ਨੂੰ ਸਕੂਨ ਮਿਲਦਾ ਹੈ। ਇਹ ਕਰਕੇ ਅਸੀਂ ਹਰ ਸਾਲ ਹੀ ਇਹ ਸੇਵਾ ਨਿਭਾਉਂਦੇ ਹਾਂ। ਬਾਕੀ ਪਿੰਡ ਦਾ ਸੰਯੋਗ ਵੀ ਆ, ਸਾਡੀਆਂ ਬਾਈਕਾਂ ਦਾ ਸੰਯੋਗ ਵੀ ਆ, ਸਾਰੇ ਪਰਿਵਾਰ ਦਾ। ਦੇਸ਼ ਵਿਦੇਸ਼ ਦੀਆਂ ਸੰਗਤਾਂ ਵੀ ਬਹੁਤ ਖੁਸ਼ੀ ਨਾਲ ਮਨਾਉਂਦੀਆਂ ਆ। ਹਰ ਨੂੰ ਅਪੀਲ ਹੈ ਕਿ ਜਿੱਥੇ ਜਿੱਥੇ ਵੀ ਵਸਦੇ ਆ ਬਾਹਰਲੇ ਦੇਸ਼ਾਂ ਵਿੱਚ, ਉੱਥੇ ਉੱਥੇ ਸਾਰੇ ਸ਼ਹੀਦੀ ਦਿਹਾੜੇ ਮਨਾਏ ਜਾਣ।
ਹਾਂ
ਹਾਂਜੀ, ਬਹੁਤ ਬਹੁਤ ਧੰਨਵਾਦ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਤੇ
ਸੇਵਾ ਕਰਕੇ ਬਹੁਤ ਹੀ ਮਨ ਨੂੰ ਸਕੂਨ ਮਿਲਦਾ ਹੈ। ਇੱਥੇ ਅਸੀਂ ਹਰ ਸਾਲ ਹੀ ਇਸ ਛਬੀਲ ਦੀ ਸੇਵਾ ਕਰਦੇ ਨੇ ਗੁਰੂ ਅਰਜਨ ਦੇਵ ਜੀ ਦੀ ਯਾਦ ਦੇ ਵਿੱਚ, ਅਤੇ ਵੀਰ ਜੀ ਦਾ ਵੀਰ ਸਾਡੇ ਵੀਰਾਂ ਦਾ ਅਤੇ ਸਾਡੇ ਬਜ਼ੁਰਗਾਂ ਦਾ ਅਤੇ ਸਾਡੇ ਪਿਤਾ ਸਮਾਨ ਸਾਡੇ ਚਾਚਾ ਜੀ ਸਭ ਦਾ ਇਹੀ ਫਰਜ਼ ਆ ਕਿ ਇੱਥੇ ਛਬੀਲ ਵਰਤਾਉਣਾ, ਅਤੇ ਅਸੀਂ ਇੱਥੇ ਸੇਵਾ ਕਰਦੇ ਹਾਂ ਭਾਂਡਿਆਂ ਦੀ ਅਤੇ ਜੂਠੇ ਬਰਤਨ ਦੀ ਸੇਵਾ ਕਰਨਾ ਬਹੁਤ ਹੀ ਵਧੀਆ ਕੰਮ ਹੈ ਅਤੇ ਅਸੀਂ ਉਹੀ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਵੀ ਤੁਸੀਂ ਵੀ ਆ ਕੇ ਸੇਵਾ ਕਰੋ।
ਬਹੁਤ ਸਾਨੂੰ ਬਹੁਤ ਐਂ ਸੇਵਾ ਕਰਦਿਆਂ ਨੂੰ ਬਹੁਤ ਚੰਗਾ ਲੱਗਦਾ ਹੈ। ਮਤਲਬ ਵੀ ਸਾਨੂੰ ਖੁਸ਼ੀ ਮਿਲਦੀ ਹੈ ਕਿ ਅਸੀਂ ਮਹਾਰਾਜ ਦੇ ਮਤਲਬ ਸੇਵਾ ਕਰਦੀਆਂ ਹੈ। ਇਸ ਕਰਕੇ ਹੋਰ ਕੋਈ।
ਖਾਲਸਾ ਵਾਹਿਗੁਰੂ।
ਸਤਨਾਮ ਸਤਨਾਮ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਰਦੇ ਹਾਂ।
ਅੱਠ ਕੁ ਸਾਲ ਹੋ ਗਏ ਆ ਜੀ।
ਅੱਛਾ।
ਬਹੁਤ ਖੁਸ਼ੀ ਹੁੰਦੀ ਆ ਜੀ।
ਹਾਂ ਹੂੰ ਤੇ ਤੁਹਾ- ਤੁਹਾਡੇ ਦਿਲ ਨੂੰ ਖੁਸ਼ੀ ਮਿਲਦੀ ਹੈ?
ਬਹੁਤ ਖੁਸ਼ੀ ਮਿਲਦੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ ਹਰ
ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ।
ਤੁਸੀਂ ਉਹਦੇ ਬੋਲਾਂ ਤੋਂ ਨੀ ਮੁੱਖ ਵੱਟਣਾ, ਉਹ ਭੱਜਣਾ ਨੀ ਹਾਰ ਕੇ। ਰਾਜਾ ਹੈ ਮਲੇਸ਼ਾਂ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ
ਸੀਸ ਵਾਰ ਕੇ।
ਰਾਜਾ ਹੈ ਮਲੇਸ਼ਾਂ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ
ਸੀਸ ਵਾਰ ਕੇ।
ਸਾਹਿਬਜ਼ਾਦਾ ਧੁੰਮ ਪਾ ਦੂਗਾ ਮੈਦਾਨ ਮੇ, ਸ਼ਾਂਤਮਈ ਤੋੜ ਦਊ। ਸਾਹਿਬਜ਼ਾਦਾ ਧੁੰਮ ਪਾ ਦੂਗਾ ਮੈਦਾਨ ਮੇ, ਸ਼ਾਂਤਮਈ ਤੋੜ ਦਊ। ਗੱਜੂਗਾ ਮਰਦ ਬਣ ਕੇ ਮੈਦਾਨ ਮੇ, ਮੁਗਲਾਂ ਨੂੰ ਰੋੜ ਦੂ, ਉਹ ਮੁਗਲਾਂ ਨੂੰ ਰੋੜ ਦਊ। ਦੁਨੀਆਂ ਦੇ ਵਿੱਚੋਂ ਇਹੋ ਲਾ ਖੱਟਣਾ ਅਵਤਾਰ ਧਾਰ ਕੇ। ਰਾਜਾ ਹੈ ਮਲੇਸ਼ਾਂ
ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ।
ਰਾਜਾ ਹੈ ਮਲੇਸ਼ਾਂ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ
ਸੀਸ।
ਘਾਲ ਹੋ ਜਾਵੇ, ਨਿਹਾਲ ਹੋ ਜਾਵੇ, ਸਿੰਘਾਂ ਦੇ ਮਨ ਨੂੰ ਭਾਵੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਾ ਹੈ ਮਲੇਸ਼ਾਂ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ।
ਰਾਜਾ ਹੈ ਮਲੇਸ਼ਾਂ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ। ਓ ਬਾਬੇ ਬੁੱਢੇ ਲਾਇਆ ਮੱਥੇ ਤੇ ਸ਼ਤਾਬ ਜੀ ਤਿਲਕ ਨਾਲ ਚੋਪ ਕੇ, ਨਾਲੇ ਦਿੱਤਾ ਛੇਵੇਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।